ਕਹਿੰਦਾ, ਟੰਗ ਪਜਾਮੇ ਮੋਢੇ ਰਾਜਨੀਤੀ ਵਿੱਚ ਕੁੱਦੇ, ਟੰਗ ਪਜਾਮੇ ਮੋਢੇ ਰਾਜਨੀਤੀ ਵਿੱਚ ਕੁੱਦੇ, ਪਾਣੀ, ਨਸ਼ਾ, ਬੇਅਦਬੀ ਤੇ ਬੇਰੁਜ਼ਗਾਰੀ ਰੱਖੇ ਵੋਟਾਂ ਲੈਣ ਲਈ ਮੁੱਦੇ। ਝੋਟੇ ਦੇ ਸਿਰ ਵਰਗੀ ਧਰਤੀ, 150 ਮਣ ਕਰਦੀ ਪੈਦਾ ਦਾਣੇ। ਘੁੰਮੇ ਸਿਆਸਤ ਭੇਸ ਬਦਲ ਕੇ, ਪੰਜਾਬ ਭੋਲਾ ਕੀ ਜਾਣੇ। ਇੱਥੇ ਆਮ ਬਣ ਕੇ ਆਉਂਦੇ ਨੇ, ਬਣ ਖਾਸ ਪੀੜ੍ਹੀਆਂ ਦੀ ਖੱਟ ਜਾਂਦੇ। ਪੰਜਾਬ ਖਤਮ ਕਰਨ 'ਚ ਨਾਲ ਲੱਗਦੇ, ਬੈਠ ਪੈਰਾਂ ਵਿੱਚ ਕੌਲੀ ਚੱਟ ਜਾਂਦੇ। ਲੱਗੀ ਜ਼ੁਬਾਨ ਪਰ ਬਣੇ ਗੂੰਗੇ, ਕਿਹੜਾ ਰੋਂਦੇ ਪੰਜਾਬ ਦੇ ਹੰਝੂ ਪੂੰਝੇ। ਸੋਨੇ ਤੋਂ ਬਣਾਈ ਮਿੱਟੀ ਦੀ ਚਿੜੀ, ਚਾਰੇ ਪਾਸਿਓਂ ਲੋਕ ਲਾਏ ਖੂੰਜੇ। ਉੱਤੇ ਵੱਡੇ ਹੇਠਾਂ ਛੋਟੇ, ਕਰਜ਼ਾ ਪੰਜਾਬ ਭਾਰਤ ਤੇ ਚੜ੍ਹਾਈ ਜਾਂਦੇ। ਗੁਲਾਮ ਕਰਨ ਦੀਆਂ ਚੱਲਣ ਸਕੀਮਾਂ, ਪਟਾ ਕਾਤੀਏ ਦੇ ਹੱਥ ਫੜਾਈ ਜਾਂਦੇ। ਵੱਡੇ ਸਿਰਾਂ ਵਾਲੇ ਪਿੱਪਲ ਲੱਗੇ, ਆਪੇ ਬਣਾਈ ਤੇ ਆਪੇ ਮਿਟਾਈ ਜਾਂਦੇ। ਨਿਰਦੋਸ਼ ਲੋਕਾਂ ਦਾ ਦੋਸ਼ ਨਾ ਕੋਈ, ਕਿਉਂ ਧਰਮਾਂ ਦੇ ਨਾਂ ਤੇ ਲੜਾਈ ਜਾਂਦੇ। ਲੋਕ ਤਾਂ ਸੁੱਖ ਸ਼ਾਂਤੀ ਭਾਲਦੇ, ਆਹ ਤੀਜੀ ਅੱਖ ਵਾਲੇ ਐਵੇਂ ਯੁੱਧ ਕਰਾਈ ਜਾਂਦੇ। ਲੋਕ ਤਾਂ ਸੁੱਖ ਸ਼ਾਂਤੀ ਭਾਲਦੇ, ਆਹ ਤੀਜੀ ਅੱਖ ਵਾਲੇ ਐਵੇਂ ਯੁੱਧ ਕਰਾਈ ਜਾਂਦੇ।